ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਇਹ ਰੈੱਡ ਸੂਟ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਬ੍ਰਾਈਡਲ ਸੂਟ ਦੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਤੁਹਾਡੇ ਨਾਲ। ਇਹ ਸਾਡੇ ਕੋਲੇ ਸਟਿਚ ਹੋਇਆ ਪਿਆ, ਕਿਸੇ ਕਸਟਮਰ ਨੇ ਸੂਟ ਆਰਡਰ ਕਰਕੇ ਮਤਲਬ ਕਿ ਪੇਮੈਂਟ ਨਹੀਂ ਕੀਤੀ ਤੇ ਇਹ ਉਹਨਾਂ ਦਾ ਰਿਹਾ ਹੋਇਆ ਸੂਟ ਹੈ। ਇਹਦਾ ਮੇਜ਼ਰਮੈਂਟ ਤੁਹਾਡੇ ਨੂੰ ਅਸੀਂ ਦੱਸਦੇ ਹਾਂ। 18.5 ਇਹਦੀ ਚੈਸਟ ਹੈ, 16.5 ਕਮਰ ਤੇ ਹਿੱਪ 20.5। ਜੇ ਕਿਸੇ ਦੇ ਵੀ ਇਹ ਕਿਸੇ ਨੂੰ ਵੀ ਸੂਟ ਚਾਹੀਦਾ ਹੋਇਆ ਤਾਂ ਅਸੀਂ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਦਵਾਂਗੇ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਇਦਾਂ ਨਾ ਕਰਿਆ ਕਰੋ। ਇਹ ਇਹਦੀ ਸਲਵਾਰ ਰੈਡੀ ਕੀਤੀ ਹੋਈ ਹੈ। ਬਹੁਤ ਸੋਹਣਾ ਇਹਦਾ ਦੁਪੱਟਾ ਹੈ, ਪਿਓਰ ਕਮਲ ਚਨੂਨ ਦਾ ਦੁਪੱਟਾ ਹੈ। ਫੋਰ ਸਾਈਡ ਬਾਰਡਰ ਹੈ ਦੁਪੱਟੇ ਤੇ, ਵਿੱਚ ਡਾਟਸ ਪਏ ਆ। ਬਹੁਤ ਸੋਹਣਾ ਸੂਟ ਹੈ, ਲੇਸ ਲੱਗੀ ਹੈ, ਲੇਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਜਿਹਨੂੰ ਵੀ ਇਹ ਸੂਟ ਚਾਹੀਦਾ, ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ, ਆਪਾਂ ਤੁਹਾਨੂੰ ਪ੍ਰਾਈਸ ਪਾ ਦਾਂਗੇ ਤੇ ਸੂਟ ਦੇ ਦਾਂਗੇ। ਬਹੁਤ ਸੋਹਣਾ ਸਟੱਫ ਹੈ ਇਹਦਾ ਸਿਲਕ ਦਾ, ਬਹੁਤ ਸੋਹਣੀ ਸਟਿਚਿੰਗ ਹੋਈ ਹੋਈ ਹੈ, ਪਾਈਪਿੰਗ ਲਗਾ ਕੇ ਸਟਿਚਿੰਗ ਕੀਤੀ ਹੈ, ਟਾਫਟਾ ਲਾਈਨਿੰਗ ਲੱਗੀ ਹੋਈ ਹੈ। ਬਹੁਤ ਘੱਟ ਰੇਟ 'ਚ ਤੁਹਾਨੂੰ ਦੇ ਦਾਂਗੇ।